ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੀ ਕੋਠੀ ਦੇ ਪਿੱਛੇ ਕੁਝ ਅਜਿਹਾ ਹੋ ਰਿਹਾ ਸੀ, ਜਿਸ ਨੂੰ ਪ੍ਰਸ਼ਾਸਨ ਨੂੰ ਵੀ ਜਿਹਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ। ਸੁਨੀਲ ਜਾਖੜ ਦੇ ਘਰ ਦੇ ਪਿਛਲੇ ਪਾਸੇ ਇੱਕ ਹੋਰ ਘਰ ਸੀ, ਜਿਸ ਦੇ ਵਿੱਚ ਇੱਕ ਬੰਦੇ ਮਿਲ ਕੇ ਕੁਝ ਅਜਿਹੀ ਐਨਜੀਓ ਚਲਾ ਰਹੇ ਸੀ, ਜਿਸ ਦੇ ਬਾਰੇ ਨਾ ਤਾਂ ਪੁਲਿਸ ਨੂੰ ਪਤਾ ਲੱਗ ਰਿਹਾ ਸੀ, ਨਾ ਹੀ ਪ੍ਰਸ਼ਾਸਨ ਨੂੰ ਪਤਾ ਸੀ ਤੇ ਨਾ ਹੀ ਕੋਈ ਬਹੁਤਿਆਂ ਲੋਕਾਂ ਨੂੰ ਪਤਾ ਸੀ। ਪਰ ਇੱਕ ਨੌਜਵਾਨ ਜੋ 3 ਦਿਨ ਤੋਂ ਲਾਪਤਾ ਸੀ, ਜਦੋਂ ਉਸ ਨੂੰ ਲੱਭਣ ਦੀ ਭਾਲ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਦੌਰਾਨ ਹੌਲੀ-ਹੌਲੀ ਕੁਝ ਸਬੂਤ ਮਿਲੇ ਤੇ ਲੋਕ ਇਸ ਜਗ੍ਹਾ ਤੇ ਆ ਕੇ ਇਕੱਠੇ ਹੋ ਗਏ। ਇਹ ਜੋ ਤਸਵੀਰਾਂ ਹੁਣ ਤੁਸੀਂ ਨਾਲ ਦੇਖ ਰਹੇ ਹੋ, ਇਹ ਉਹ ਜਗ੍ਹਾ ਹੈ, ਸੁਨੀਲ ਜਾਖੜ ਦੇ ਘਰ ਦੇ ਪਿਛਲੇ ਪਾਸੇ ਦੀ ਕੋਠੀ ਹੈ, ਜਿੱਥੇ ਇਹ ਕਿਹਾ ਜਾਂਦਾ ਹੈ ਕਿ ਕੁਝ ਨੌਜਵਾਨਾਂ ਵੱਲੋਂ ਆਪ ਮੁਹਾਰੇ ਐਨਜੀਓ ਬਣਾ ਕੇ ਇੱਥੇ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀ। ਇਹ ਨਸ਼ਾ ਛੁਡਾਊ ਕੇਂਦਰ ਜੋ ਕਿ ਰਜਿਸਟਰ ਤੱਕ ਨਹੀਂ ਸੀ। ਇਸ ਸਭ ਤੋਂ ਬਾਅਦ ਜਦੋਂ ਇੱਕ ਨੌਜਵਾਨ 3 ਦਿਨਾਂ ਤੋਂ ਲਾਪਤਾ ਸੀ, ਉਸ ਨੂੰ ਭਾਲ ਦੀ ਸ਼ੁਰੂ ਕੀਤੀ ਗਈ ਤਾਂ ਲੱਭਦੇ ਲੱਭਦੇ ਪੁਲਿਸ ਇੱਥੇ ਤੱਕ ਪਹੁੰਚੀ ਹੈ। ਖੈਰ, ਇਸ ਸਾਰੇ ਮਾਮਲੇ ਦੇ ਵਿੱਚ ਕੁਝ ਲੋਕ ਸਾਹਮਣੇ ਆਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਇਹ ਰਜਿਸਟਰਡ ਐਨਜੀਓ ਨਹੀਂ ਹੈ, ਨਸ਼ਾ ਛੁਡਾਊ ਕੇਂਦਰ ਨਹੀਂ ਹੈ, ਤਾਂ ਕਿਵੇਂ ਕਹਿ ਸਕਦੇ ਹਾਂ ਕਿ ਅੰਦਰ ਨਸ਼ਾ ਛੁਡਾਉਣ ਦਾ ਹੀ ਕੰਮ ਹੋ ਰਿਹਾ ਸੀ, ਜਿਸ ਸਭ ਨੂੰ ਲੈ ਕੇ ਬਾਅਦ ਵਿੱਚ ਚਰਚਾ ਸ਼ੁਰੂ ਹੋ ਗਈ ਹੈ। ਆਓ ਉਹਨਾਂ ਦੇ ਬਿਆਨ ਸੁਣਦੇ ਹਾਂ।
ਮੈਂ ਕਹਿੰਦਾ ਇੱਕ ਪਾਸੇ ਤਾਂ ਆਈਜੀ ਸਾਹਿਬ ਰੋਡਵੇਜ਼ ਧਰਮਸ਼ਾਲਾ 'ਚ ਇੱਥੇ ਮੀਟਿੰਗ ਕਰ ਰਹੇ ਆ ਨਸ਼ਾ ਛਡਾਉਣ ਦੀ, ਪਰ ਇੱਥੇ ਕੀ ਮਸਲਾ ਹੈ? ਜੇ ਇਹਨਾਂ ਨੇ ਨਸ਼ਾ ਛਡਾਊ ਕੇਂਦਰ ਕਰਨਾ ਹੈ, ਮੰਨ ਲਿਆ ਇਹਨਾਂ ਦੇ ਮਨ 'ਚ ਹੈਗੀ ਹੈ ਵੀ ਨਸ਼ਾ ਅਸੀਂ ਛਡਾਉਣਾ ਹੈ, ਲੋਕਾਂ ਦਾ ਭਲਾ ਕਰਨਾ ਹੈ, ਤੇ ਕਿਉਂ ਨਹੀਂ ਪੁਲਿਸ ਨੂੰ ਦੱਸਿਆ ਜਾਂ ਸਾਡੇ ਵਰਗੇ ਲੋਕਾਂ ਨੂੰ ਦੱਸਣ ਵੀ ਜਿਹੜਾ ਇਹਨਾਂ ਦੇ ਨਾਲ ਕਰਕੇ ਉਹ ਮੁੰਡਾ 3 ਦਿਨਾਂ ਤੋਂ ਲਾਪਤਾ, ਭਾਵੇਂ ਉਹ ਆਪੇ ਆਇਆ ਜਾਂ ਕਿਵੇਂ ਵੀ ਆਇਆ, ਪਰ ਇਹਨਾਂ ਦਾ ਪਰਿਵਾਰ ਨੂੰ ਫੋਨ ਕਰਨ ਦਾ ਫਰਜ਼ ਹੈ ਨਾ ਵੀ ਤੁਹਾਡਾ ਮੁੰਡਾ ਸਾਡੇ ਕੋਲ ਹੈਗਾ। ਬੜੀ ਮਾੜੇ ਹਾਲਾਤ ਚੱਲ ਰਹੇ ਹੁਣ, ਇਹ ਨਹੀਂ ਪਤਾ ਇਹ ਨਸ਼ੇ ਦੇ ਨਾਂ ਤੇ ਕੀ ਚੱਲ ਰਿਹਾ ਆ। ਪਰਿਵਾਰ
ਭਾਜੀ, 2 ਮਿੰਟ ਗੱਲ। ਭਾਜੀ, ਥੋੜੀ ਜਿਹੀ ਡਿਟੇਲ ਨਾਲ ਦੱਸੋ ਕਿ ਕੀ ਕਾਰਵਾਈ ਅੱਜ ਅਮਲ 'ਚ ਲਿਆਂਦੀ ਗਈ ਹੈ, ਕੀ ਤੁਸੀਂ ਇੱਧਰ ਲੱਭਦੇ ਹੋਏ ਆਏ ਹੋ ਅੱਜ?
ਦੇਖੋ ਜੀ, ਮੇਰਾ ਬ੍ਰਦਰ ਆ
ਦੱਸ ਰਹੇ, ਸਰਕਾਰ ਨੂੰ ਦੱਸਣ, ਪੁਲਿਸ ਨੂੰ ਦੱਸਣ, ਓਪਨ ਕਰਨ ਕੰਮ। ਇੱਕ ਪਾਸੇ ਸੁਨੀਲ ਜਾਖੜ ਦੀ ਕੋਠੀ ਹੈ, ਉਹਦੀ ਬੈਕ ਸਾਈਡ ਤੇ ਆਹ ਕੰਮ ਹੋ ਰਿਹਾ ਹੈ। ਬੜੇ ਮਾੜੇ ਹਾਲਾਤ ਨੇ। ਕੀ ਇਹਨਾਂ ਨੂੰ ਕੋਈ ਉਹਦੇ 'ਚ ਫਾਇਦਾ ਹੁੰਦਾ ਹੈ ਹੋਣਾ ਹੈ, ਕੋਈ ਨਸ਼ੇ ਦਾ ਕੋਈ ਜ਼ਿਆਦਾ ਕਾਰੋਬਾਰ ਕਰਦੇ ਹੋਣੇ ਆ, ਤਾਂ ਹੀ ਇਹ ਕੰਮ ਕਰ ਰਹੇ ਆ। ਐਸਐਸਪੀ ਸਾਹਿਬ ਨਾਲ ਗੱਲ ਕਰਨ ਜਾਂ ਕਰਨ ਵੀ ਅਸੀਂ ਭਲਾ ਕਰ ਰਹੇ ਹਾਂ। ਹੁਣ ਮੈਂ ਸੰਸਥਾ ਐਨਜੀਓ ਖੋਲਦਾ, ਮੈਂ ਸਾਰਿਆਂ ਨੂੰ ਕਹਾਂ ਵੀ ਆਓ, ਮੇਰੇ ਕੋਲ ਆਓ, ਵੀ ਮੈਂ ਸੇਵਾ ਕਰਨੀ ਚਾਹਣਾ। ਅੰਦਰ ਇਹ ਕੀ ਪਤਾ, ਨਾਲੇ ਪੁਲਿਸ ਦਾ ਹਾਲ ਵੇਖ ਲਓ, ਇੱਕ ਬੰਦੇ ਨੂੰ ਬਹਾ ਕੇ ਤੇ ਐਂ ਲੈ ਕੇ ਚਲੇ ਗਈ, ਨਾ ਦੱਸਿਆ, ਸ਼ੀਸ਼ਾ ਖੜਕਾ ਗਏ ਸੀ, ਮੈਡਮ ਨੂੰ ਪੁੱਛਿਆ ਵੀ ਕੀ ਚੱਲ ਰਿਹਾ। ਕਾਰਵਾਈ ਤਾਂ ਸਾਹਮਣੇ ਕਰੋ। 2 ਘੰਟੇ ਤੋਂ ਜਥੇਬੰਦੀ ਬੈਠੀ ਹੈ ਇੱਥੇ।
ਤਾਂ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ।
ਇਹਨਾਂ ਦਾ ਪਰਿਵਾਰ ਸਾਡੇ ਨਾਲ ਆਇਆ, ਪਰਿਵਾਰ।
ਅਸੀਂ 3 ਦਿਨ ਹੋ ਗਏ ਖੱਜਲ, ਕੋਈ ਅਸੀਂ ਏਰੀਆ ਨਹੀਂ ਛੱਡਿਆ, ਕੋਈ ਨਹਿਰਾਂ ਨਹੀਂ ਛੱਡੀਆਂ ਵੀ ਜਿੱਥੇ ਇਹਨੂੰ ਲੱਭਿਆ ਨਹੀਂ। ਉਹ ਤਾਂ ਇੱਕ ਨਿੱਕੀ ਜੀ ਸਾਨੂੰ ਇਨਫੋਰਮੇਸ਼ਨ ਸੀ ਵੀ ਇਹ ਕਹਿੰਦਾ ਸੀ ਵੀ ਜਾਖੜ ਦੀ ਕੋਠੀ ਕੋਲੇ ਮੈਂ ਜਾਣਾ ਹੈ।
ਜੀ, ਜੀ।
ਮੈਨੂੰ ਫੋਨ ਕਰਿਆ ਸੀ ਇਹਨੇ ਪਹਿਲੇ ਦਿਨ।
ਜੀ।
ਇੱਕ ਮੇਰੇ ਤੋਂ ਇਹਨੇ ਕਿਹਾ ਸੀ ਵੀ ਮੈਨੂੰ ਪੈਸੇ ਦੇ ਥੋੜੇ ਚਾਹੀਦੇ ਆ, ਮੈਂ ਦਵਾਈ ਲੈਣੀ ਹੈ।
ਜੀ।
ਉਹ ਜਦੋਂ ਇਹ ਸਾਰੀਆਂ ਗੱਲਾਂ ਹੋਈਆਂ ਤੇ ਮੈਂ ਕਿਹਾ ਯਾਰ ਇਹਨੇ ਜਾਖੜ ਦੀ ਸਾਹਿਬ ਦੀ ਕੋਠੀ ਦਾ ਇਹਨਾਂ ਨੇ ਕਿਹਾ ਸੀ, ਉਹਦੇ ਕਰਕੇ ਸਾਨੂੰ ਇਨਫੋਰਮੇਸ਼ਨ ਇੱਥੋਂ ਮਿਲ ਗਈ ਹੈ ਤੇ ਅਸੀਂ ਇੱਥੋਂ ਤੱਕ ਪਹੁੰਚ ਗਏ।
ਠੀਕ ਹੈ।
ਹੁਣ ਇਸ ਸਾਰੇ ਮਾਮਲੇ ਦੇ ਵਿੱਚ ਜੋ ਇਸ ਜਗ੍ਹਾ ਤੇ ਨਸ਼ਾ ਛੁਡਾਉਣ ਦੇ ਲਈ ਪਹੁੰਚੇ ਹੋਏ ਸੀ, ਉਹਨਾਂ ਤੋਂ ਜਾਣਦੇ ਹਾਂ ਕਿ ਆਖਰ ਪਹੁੰਚਦੇ ਕਿਵੇਂ ਨੇ, ਕਿਉਂਕਿ ਨਾ ਤਾਂ ਇਹਨਾਂ ਵੱਲੋਂ ਕੋਈ ਐਡ ਦਿੱਤੀ ਜਾਂਦੀ ਸੀ ਤੇ ਨਾ ਹੀ ਪ੍ਰਚਾਰ ਕੀਤਾ ਜਾਂਦਾ ਸੀ।
ਗੱਲਬਾਤ ਦਾ ਜੀ ਸਾਨੂੰ ਤਾਂ ਨਹੀਂ ਪਤਾ ਜੀ ਕੀ ਗੱਲਬਾਤ ਹੋਈ ਹੈ।
ਇੱਥੇ ਤੁਸੀਂ ਕੀ ਕਰਨ ਆਏ ਹੋ?
ਮੈਂ ਨਸ਼ਾ ਛੱਡਣ ਆਇਆ ਸੀ।
ਕਿਹੜਾ ਪਿੰਡ, ਕਿਹੜਾ ਤੁਹਾਡਾ ਪਿੰਡ?
ਪਿੰਡ ਮੰਨੇ ਵਾਲਾ ਜੀ।
ਮੰਨਿਆ jalalabad ਕੋਲ?
ਹਾਂਜੀ।
ਮਤਲਬ ਇੱਧਰ ਕੀ ਕਿੰਨੇ ਕੁ ਤੁਸੀਂ ਲੈਂਦੇ ਸੀ, ਕੀ ਹੁਣ?
ਅੱਧੇ ਪੌਣੇ ਗ੍ਰਾਮ ਦੀ ਡੋਜ਼ ਸੀਗੀ, ਮੈਂ ਇੰਜੈਕਟ ਕਰਦਾ ਸੀਗਾ ਜੀ।
ਅੱਛਾ।
ਤੇ ਇੱਥੇ ਆਇਆ, ਬਹੁਤ ਵਧੀਆ ਲੱਗਿਆ। ਬਾਈ ਹੋਰੀ ਵੀ ਮਾਲਸ਼ਾਂ ਕਰਦੇ ਜੀ।
ਅੱਛਾ।
ਨਾਲ ਮੁੰਡੇ ਹੋਰ ਹੈਗੇ ਆ ਜਿਹੜੇ ਮਤਲਬ ਕਿ ਜਿਹੜੇ ਤੋੜਾਂ ਤੋਂ ਬਾਹਰ ਹੋ ਜਾਂਦੇ ਆ, ਉਹ ਮਾਲਸ਼ ਵਗੈਰਾ ਕਰਕੇ ਛਡਾਉਂਦੇ ਆ ਜੀ।
ਹੂੰ ਹੂੰ ਇਹ ਤੁਹਾਡੇ ਮੁਤਾਬਕ ਸਹੀ ਚੱਲ ਰਿਹਾ?
ਹਾਂਜੀ, ਬਿਲਕੁਲ ਸਹੀ ਹੈ ਜੀ।
ਪਰ ਇਹ ਤੁਹਾਨੂੰ ਪਤਾ ਹੈ ਇਹ ਅਵੈਧ ਰੂਪ ਤੋਂ ਇਹਦੀ ਕੋਈ ਰਜਿਸਟ੍ਰੇਸ਼ਨ ਨਹੀਂ ਸੀ ਪੰਜਾਬ ਸਰਕਾਰ ਵੱਲੋਂ, ਕੋਈ ਪਤਾ ਤੁਹਾਨੂੰ?
ਇਹਦੇ ਬਾਰੇ ਇਹਦੀ ਜਾਣਕਾਰੀ ਨਹੀਂ ਜੀ।
ਜੀ ਇਹ ਕਿੰਨੇ ਪੈਸੇ ਲੈ ਰਹੇ ਤੁਹਾਡੇ ਕੋਲ ਮਹੀਨੇ ਦੇ, ਕੀ ਲੈ ਰਹੇ ਆ?
ਨਹੀਂ, ਫ੍ਰੀ ਆ, ਫ੍ਰੀ ਆਫ ਕੋਸਟ ਆ ਜੀ।
ਅੱਛਾ, ਫ੍ਰੀ ਆਫ ਕੋਸਟ, ਠੀਕ।
ਹਾਂਜੀ।
ਨਰਿੰਦਰ ਸਿੰਘ ਜੀ।
ਭਾਜੀ, ਇਹ ਰਜਿਸਟ੍ਰੇਸ਼ਨ ਤੋਂ ਬਿਨਾਂ ਚੱਲ ਰਿਹਾ ਸੀ, ਕੋਈ ਤੁਹਾਨੂੰ ਹੈ ਪਰਮਿਸ਼ਨ ਇਸ ਚੀਜ਼ ਦੀ?
ਨਹੀਂ ਨਹੀਂ, ਰਜਿਸਟ੍ਰੇਸ਼ਨ ਦੇ ਨਹੀਂ, ਇੱਦਾਂ ਸੰਸਥਾ ਵਾ, ਇੱਕ ਸੇਵਾ, ਜਿਵੇਂ ਪਾਠ ਕਰਾਇਆ ਜਾਂਦਾ ਜੀ ਇੱਥੇ ਬੱਚਿਆਂ ਨੂੰ।
ਅੱਛਾ।
ਹਾਂਜੀ, ਪਾਠ ਬਾਣੀ ਨਾਲ ਜੋੜਿਆ ਜਾਂਦਾ ਵਾ ਤੇ ਕੋਈ ਇਹਨਾਂ ਨੂੰ ਬੰਦੀ ਬਣਾ ਕੇ ਨਹੀਂ ਰੱਖਿਆ ਕੋਈ ਬੰਦਾ ਇਸ ਨਹੀਂ, ਆਪਦੀ ਮਰਜ਼ੀ ਨਾਲ ਆਉਂਦੇ, ਆਪਦੀ ਮਰਜ਼ੀ ਨਾਲ ਚਲੇ ਜਾਂਦੇ ਜੀ।
ਹੂੰ ਹੂੰ
ਜਦੋਂ ਮਰਜ਼ੀ ਜਿਹੜਾ ਆਵੇ, ਜਿਹੜਾ ਮਰਜ਼ੀ ਜਾਵੇ ਜੀ।
ਅੱਛਾ ਅੱਛਾ ਅੱਛਾ, ਕਿੰਨੇ ਕੁ ਚਿਰ ਤੋਂ ਚੱਲ ਰਿਹਾ ਇਹ ਭਾਜੀ?
ਕੋਈ ਨਹੀਂ, ਬਸ 2 ਕੁ ਮਹੀਨੇ ਦੇ ਕਰੀਬ ਹੀ ਹੋਇਆ ਵਾ ਹਜੇ ਤਾਂ।
ਅੱਛਾ
ਮਤਲਬ ਜਿਹੜੇ ਆ 15-20 ਜਣੇ ਆਏ, ਆਪਦੀ ਮਰਜ਼ੀ ਨਾਲ ਆਏ ਜੀ।
ਅੱਛਾ, ਆਪਦੀ ਮਰਜ਼ੀ ਨਾਲ ਆਏ। ਹੂੰ ਹੂੰ
ਹਾਂ, ਕੋਈ ਇੱਥੇ ਕੋਈ ਬੰਦਿਸ਼ ਨਹੀਂ ਬਣਾਈ ਕਿਸੇ ਨੂੰ, ਕੁਛ ਨਹੀਂ ਯਾਰ ਕੋਈ।
ਤੁਸੀਂ ਪ੍ਰਚਾਰ ਕੀਤਾ ਸੀਗਾ, ਕਿਵੇਂ ਆਏ, ਦੱਸਿਆ ਕਿਵੇਂ ਵੀ ਇਹ ਤੁਸੀਂ ਨਸ਼ਾ ਛੁਡਾ ਰਹੇ ਹੋ?
ਇਹ ਨਸ਼ਾ ਜਿਵੇਂ ਮੰਨ ਲਓ ਪਤਾ ਲੱਗ ਜਾਂਦਾ ਵਾ, ਜਿਵੇਂ ਸੰਸਥਾ ਜਿਵੇਂ ਕੋਈ ਸੁਧਰਿਆ ਹੁੰਦਾ ਨਾ ਜੀ, ਅੱਗੇ ਜਾ ਕੇ ਜਿੱਦਾਂ ਗਾਂਹ ਦੀ ਗਾਂਹ ਮੈਸੇਜ ਬੱਚੇ ਦੇ ਦਿੰਦੇ ਯਾਰ ਮੈਂ ਉੱਥੋਂ ਠੀਕ ਹੋ ਕੇ ਆਇਆ ਵਾਂ, ਤੂੰ ਉਸ ਸੰਸਥਾ ਨਾਲ ਜੁੜ ਜਾ ਯਾਰ, ਉੱਥੋਂ ਤੈਨੂੰ ਵਧੀਆ ਠੀਕ ਹੋ ਜਾਏਗਾ।
ਜੀ 2 ਮਹੀਨੇ 'ਚ ਇੰਨੇ ਸਾਰੇ ਬੱਚੇ ਕਿਵੇਂ ਹੋਇਆ ਜੀ?
ਇਹ ਗਾਂਹ ਜਿਵੇਂ ਜੀ ਵੇਖੋ ਨਸ਼ਾ ਕਿੰਨਾ ਪੰਜਾਬ 'ਚ ਹੋ ਗਿਆ ਜੀ, ਸਾਰੇ ਪੀੜਤ ਆ ਜੀ ਅੱਜ ਦੇ ਨਸ਼ੇ ਤੋਂ।
ਜੀ। ਅੱਛਾ।
ਘਰ ਘਰ ਦੇ ਵਿੱਚ ਰੌਲਾ ਪੈ ਰਿਹਾ ਜੀ, ਤਲਾਕ, ਬੜਾ ਕੁਝ ਹੋ ਰਿਹਾ। ਸਾਡੇ ਕੋਲ ਆ ਕੇ ਕਹਿੰਦੇ ਆ, ਫੈਮਲੀਆਂ ਵੀ ਕਹਿੰਦੀਆਂ, ਪਰ ਅਸੀਂ ਕਿਸੇ ਨੂੰ ਘਰੋਂ ਨਹੀਂ ਚੁੱਕ ਕੇ ਲਿਆ ਸਕਦੇ। ਅਸੀਂ ਕਹਿੰਦੇ ਵੀ ਜਿਨ੍ਹਾਂ ਦੇ ਬੱਚਿਆਂ ਦੀ ਇੱਛਾ ਹੈਗੀ ਉਹ ਆਪਣੀ ਇੱਛਾ ਮੁਤਾਬਕ ਆਪ ਆਉਣ ਜੀ।
ਸਰ, ਇੱਕ ਦੱਸ ਦਿਓ, ਤੁਹਾਨੂੰ ਇਸ ਗੱਲ ਦਾ ਪਤਾ ਹੈ ਵੀ
ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਹੈ, ਕਾਰਵਾਈ ਕਰਨਗੇ ਤੇ ਇਸ ਸਭ ਨੂੰ ਲੈ ਕੇ ਜਲਦ ਤੋਂ ਜਲਦ ਇਹ ਪਤਾ ਕੀਤਾ ਜਾਵੇਗਾ ਕਿ ਆਖਰ ਇੱਥੇ ਇਹ ਕੇਂਦਰ ਚਲਾਇਆ ਕਦੋਂ ਤੋਂ ਜਾ ਰਿਹਾ ਸੀ।
ਤੁਸੀਂ ਮੌਕੇ ਤੇ ਪਹੁੰਚੇ ਹੋ?
ਇਹ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕੋਈ ਜਿਹੜਾ ਕੀ ਹੈ ਬਿਨਾਂ ਰਜਿਸਟ੍ਰੇਸ਼ਨ ਤੋਂ ਜਿਹੜਾ ਨਸ਼ਾ ਛੁਡਾਊ ਕੇਂਦਰ ਬਣਾਇਆ ਗਿਆ, ਜਿਨ੍ਹਾਂ ਨੂੰ ਅਸੀਂ ਚੈੱਕ ਕੀਤਾ, ਪੂਰੀ ਤਲਾਸ਼ੀ ਕੀਤੀ ਗਈ, ਜਿਸ 'ਚ ਕੋਈ ਵੀ ਅਜੇ ਤੱਕ ਤਾਂ ਫਿਲਹਾਲ ਕੋਈ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਫਿਰ ਵੀ ਅਸੀਂ ਜਿਹੜੀ ਇਹਨਾਂ ਦੇ ਜੋ ਇਹਨਾਂ ਦੀ ਪ੍ਰੋਪਰ ਵੈਰੀਫਾਈ ਕਰਕੇ ਜੋ ਵੀ ਹੋਏਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਮੈਂ ਬੰਦੇ ਲਾਪਤਾ ਹੋਣ ਦੀ ਕੰਪਲੇਂਟ ਆਈ ਹੋਊਗੀ ਤੁਹਾਡੇ ਕੋਲ ਜੀ?
ਇਹ ਸਾਨੂੰ ਗੁਪਤ ਸੂਚਨਾ ਹੀ ਮਿਲੀ ਸੀਗੀ।
ਨਹੀਂ, ਇਹ ਕਿਵੇਂ ਪਤਾ ਲੱਗਿਆ ਹੁਣ? ਮਤਲਬ ਇੰਨੇ ਚਿਰ ਤੋਂ ਇਹ ਚੱਲ ਰਿਹਾ, ਕਿੰਨੇ ਚਿਰ ਤੋਂ ਚੱਲ ਰਿਹਾ ਤੇ ਹੁਣ ਕਿਵੇਂ ਪਤਾ ਲੱਗਿਆ ਅਚਾਨਕ?
ਅੱਜ ਕਿਸੇ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸੀ ਇਸ ਬਾਰੇ, ਤੁਰੰਤ ਕਾਰਵਾਈ ਕਰਦੇ ਆ। ਜਿਹੜੀ ਮੈਂ ਆਪਦੇ ਪੁਲਿਸ ਪਾਰਟੀ ਦੇ ਇੱਥੇ ਪਹੁੰਚੀ ਹਾਂ ਤੇ ਇੱਥੇ ਅਸੀਂ ਪੂਰੀ ਉਹ ਜਿਹੜੀ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ।
ਕਿੰਨੇ ਕਿੰਨੇ ਕੁ ਮੁੰਡੇ
ਮੈਂ ਡਾਕਟਰ ਹੈ ਕੋਈ ਇੱਥੇ ਡਾਕਟਰ?
ਨਹੀਂ ਜੀ, ਕੋਈ ਡਾਕਟਰ ਨਹੀਂ ਹੈ।
ਕਿੰਨੇ ਕੁ ਮੁੰਡੇ ਹੈਗੇ ਅੰਦਰ?
ਇਹਨਾਂ ਦੀ 30 ਤੋਂ 35 ਹੋਣਗੇ ਜੀ।
ਅੱਛਾ, ਇਹ ਕਿੱਧਰ ਕਿੱਧਰ ਦੇ ਮੁੰਡੇ ਆ? ਕੋਈ ਆਪਣੀ ਮਰਜ਼ੀ ਨਾਲ ਆਏ ਆ, ਜ਼ਬਰਦਸਤੀ ਲਿਆਇਆ ਗਿਆ ਇਹਨਾਂ ਨੂੰ?
ਜਿਵੇਂ ਜਿਵੇਂ ਇਹਨਾਂ ਤੋਂ ਪਤਾ ਕਰ ਰਹੇ ਹਾਂ, ਕੋਈ ਆਪਣੀ ਮਰਜ਼ੀ ਨਾਲ ਆਈ ਹੈ, ਕਿਸੇ ਦੇ ਘਰ ਦੇ ਇਹਨਾਂ ਨੂੰ ਛੱਡ ਕੇ ਗਏ ਆ।
ਹੂੰ ਹੂੰ
ਵੈਰੀਫਾਈ ਕਰ ਰਹੇ ਆ ਪੂਰੇ ਮੈਟਰ ਦੀ।
ਮੈਡਮ, ਅਵੈਧ ਰੂਪ ਤੋਂ ਇਸ ਤਰ੍ਹਾਂ ਚੱਲ ਸਕਦਾ ਕੋਈ?
ਨਹੀਂ ਜੀ,
ਕਿ ਹੁਣ ਇਸ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਊਗੀ, ਇਹਨੂੰ ਬੰਦ ਕੀਤਾ ਜਾਊ?
ਜੋ ਕਾਨੂੰਨੀ ਕਾਰਵਾਈ ਹੋਊਗੀ ਕੀਤੀ ਜਾਊਗੀ ਇਹਨਾਂ ਦੇ ਖਿਲਾਫ।
ਠੀਕ।